ਜਲੰਧਰ ਦਿਹਾਤੀ ਦੇ ਥਾਣਾ ਫਿਲੌਰ ਦੀ ਪੁਲਿਸ ਵੱਲੋਂ ਕਾਰਾਂ ਚੋਰੀ ਕਰਨ ਵਾਲੇ ਤਿੰਨ ਜਣੇ ਕਾਰਾਂ ਸਮੇਤ ਕੀਤੇ ਕਾਬੂ। ਜੀ ਹਾਂ, ਹਰਵਿੰਦਰ ਸਿੰਘ ਵਿਰਕ ਪੀਪੀਐਸ, ਮਾਨਯੋਗ ਸੀਨੀਅਰ ਪੁਲਿਸ ਕਪਤਾਨ ਜਲੰਧਰ ਦਿਹਾਤੀ ਜੀ ਦੇ ਦਿਸ਼ਾ ਨਿਰਦੇਸ਼ਾਂ ਅਨੁਸਾਰ ਮਾੜੇ ਅਨਸਰਾਂ ਅਤੇ ਨਸ਼ਾ ਤਸਕਰਾਂ ਖਿਲਾਫ ਚਲਾਈ ਗਈ ਵਿਸ਼ੇਸ਼ ਮੁਹਿੰਮ ਤਹਿਤ ਸ਼੍ਰੀ ਸਰਬਜੀਤ ਰਾਏ ਪੀਪੀਐਸ, ਪੁਲਿਸ ਕਪਤਾਨ ਇਨਵੈਸਟੀਗੇਸ਼ਨ ਜਲੰਧਰ ਦਿਹਾਤੀ ਅਤੇ ਸ਼੍ਰੀ ਸਰਵਣ ਸਿੰਘ ਬੱਲ ਪੀਪੀਐਸ, ਉਪ ਕਪ- ਪੁਲਿਸ ਕਪਤਾਨ ਸਬ ਡਿਵੀਜ਼ਨ ਫਿਲੌਰ ਜੀ ਦੀ ਅਗਵਾਈ ਹੇਠ ਥਾਣਾ ਫਿਲੌਰ ਦੇ ਇੰਸਪੈਕਟਰ ਸੰਜੀਵ ਕਪੂਰ, ਮੁੱਖ ਥਾਂ ਅਫਸਰ ਥਾਣਾ ਫਿਲੌਰ ਦੀ ਟੀਮ ਵੱਲੋਂ ਗੱਡੀਆਂ ਚੋਰੀ ਕਰਨ ਵਾਲੇ ਗੈਂਗ ਦੇ ਤਿੰਨ ਮੈਂਬਰਾਂ ਨੂੰ ਗ੍ਰਿਫਤਾਰ ਕਰਕੇ ਦੋ ਗੱਡੀਆਂ ਬਰਾਮਦ ਕਰਨ ਦਾ ਸਮਾਚਾਰ ਮਿਲਿਆ ਹੈ। ਜਾਣਕਾਰੀ ਦਿੰਦੇ ਹੋਏ ਸ਼੍ਰੀ ਸਰਵਣ ਸਿੰਘ ਬੱਲ ਪੀਪੀਐਸ, ਉਪ ਪੁਲਿਸ ਕਪਤਾਨ ਸਬ ਡਿਵੀਜ਼ਨ ਫਿਲੌਰ ਨੇ ਦੱਸਿਆ ਕਿ ਇੰਸਪੈਕਟਰ ਸੰਜੀਵ ਕਪੂਰ, ਮੁੱਖ ਅਫਸਰ ਥਾਣਾ ਫਿਲੌਰ ਦੀ ਟੀਮ ਵੱਲੋਂ ਮਾੜੇ ਅਨਸਰਾਂ ਖਿਲਾਫ ਚਲਾਏ ਗਏ ਸਪੈਸ਼ਲ ਆਪਰੇਸ਼ਨ ਦੌਰਾਨ ਫੜੇ ਗਏ ਨੌਜਵਾਨਾਂ ਦੀ ਪਹਿਚਾਣ ਜਸਕਰਨ ਸਿੰਘ ਪੁੱਤਰ ਪਰਮਜੀਤ ਸਿੰਘ ਪਰਮਜੀਤ ਸਿੰਘ ਵਾਸੀ ਚੀਮਾ ਕਲਾਂ ਥਾਣਾ ਗੁਰਾਇਆ ਅਤੇ ਸੁਖਵੀਰ ਸਿੰਘ ਉਰਫ ਸੋਨੂ ਪੁੱਤਰ ਪਰਮਜੀਤ ਵਾਸੀ ਚੀਮਾ ਕਲਾਂ ਥਾਣਾ ਗੁਰਾਇਆ ਅਤੇ ਗੁਰਜਿੰਦਰ ਸਿੰਘ ਪੁੱਤਰ ਦਿਲਾਵਰ ਸਿੰਘ ਵਾਸੀ ਚੀਮਾ ਕਲਾਂ ਥਾਣਾ ਗੁਰਾਇਆ ਨੂੰ ਗੱਡੀਆਂ ਚੋਰੀ ਕਰਨ ਦੇ ਜੁਰਮ ਦੇ ਅਧੀਨ ਗ੍ਰਿਫਤਾਰ ਕਰਕੇ ਮੁਕੱਦਮਾ ਦਰਜ ਕਰ ਲਿਆ ਗਿਆ ਹੈ। ਜੋ ਮੁੱਢਲੀ ਪੁੱਛਗਿੱਛ ਦੌਰਾਨ ਇਹ ਗੱਲ ਸਾਹਮਣੇ ਆਈ ਹੈ ਕਿ ਇਹਨਾਂ ਦਾ ਮੇਨ ਸਾਥੀ ਕਰਨ ਗੋਇਲ ਪੁੱਤਰ ਵਿਨੋਦ ਗੋਇਲ ਵਾਸੀ ਅਪਰਾ ਦਾ ਰਹਿਣ ਵਾਲਾ ਹੈ, ਜੋ ਆਪਣੇ ਨਾਲ ਹੋਰ ਵਿਅਕਤੀਆਂ ਨੂੰ ਮਿਲਾ ਕੇ ਚੰਡੀਗੜ੍ਹ, ਮੋਹਾਲੀ ਸਾਈਡ ਤੋਂ ਗੱਡੀਆਂ ਚੋਰੀ ਕਰਕੇ ਲਿਆਂਦਾ ਸੀ ਅਤੇ ਗੱਡੀਆਂ ਦੇ ਇੰਜਣ ਨੰਬਰ, ਚੈਸੀ ਨੰਬਰ ਅਤੇ ਨੰਬਰ ਪਲੇਟਾਂ ਤੱਕ ਬਦਲ ਕੇ ਇਹ ਗੱਡੀਆਂ ਸਸਤੇ ਭਾਅ ਤੇ ਵੇਚ ਦਿੰਦੇ ਸੀ। ਇਸ ਦਾ ਮਤਲਬ ਹੈ ਕਿ ਜਦੋਂ ਵੀ ਤੁਸੀਂ ਕਿਤੇ ਗੱਡੀ ਲੈਣੀ ਹੋਵੇ ਤਾਂ ਪੂਰੀ ਇਨਕੁਆਰੀ ਕਰੋ। ਅਜਿਹੇ ਚੋਰ ਤੁਹਾਨੂੰ ਚੋਰੀ ਦੀਆਂ ਗੱਡੀਆਂ ਵੀ ਵੇਚ ਸਕਦੇ ਨੇ। ਜੋ ਹੁਣ ਤੱਕ ਇਹਨਾਂ ਪਾਸੋਂ ਚੋਰੀ ਕੀਤੀਆਂ ਗੱਡੀਆਂ ਬਰਾਮਦ ਕੀਤੀਆਂ ਜਾ ਚੁੱਕੀਆਂ ਹਨ ਅਤੇ ਮੁਕੱਦਮਾ ਦੀ ਹੋਰ ਤਫਤੀਸ਼ ਜਾਰੀ ਹੈ। ਇਹਨਾਂ ਵੱਲੋਂ ਜਿਨ੍ਹਾਂ ਗਾਹਕਾਂ ਨੂੰ ਗੱਡੀਆਂ ਵੇਚੀਆਂ ਗਈਆਂ, ਉਹਨਾਂ ਬਾਰੇ ਵੀ ਪੁੱਛਗਿੱਛ ਕੀਤੀ ਜਾ ਰਹੀ ਹੈ ਤਾਂ ਜੋ ਹੋਰ ਘਟਨਾਵਾਂ ਦਾ ਪਤਾ ਲਗਾਇਆ ਜਾ ਸਕੇ। ਜੀ ਹਾਂ, Nawanshahr Doaba YouTube channel ਹਮੇਸ਼ਾ ਹੀ ਤੁਹਾਡੇ ਲਈ ਲੈ ਕੇ ਆਉਂਦਾ ਲੈ ਕੇ ਆਉਂਦਾ ਹੈ ਹਰ ਜ਼ਿਲ੍ਹਾ, ਪੂਰੇ ਪੰਜਾਬ ਭਰ ਤੋਂ ਖਬਰਾਂ। ਅਗਰ ਤੁਸੀਂ ਵੀ ਕੋਈ ਖਬਰ ਦੇਣਾ ਚਾਹੁੰਦੇ ਹੋ ਤਾਂ ਅਠਾਨਵੇਂ ਸੱਤ ਸੌ ਤਰੇਹਠ ਉਨਾਸੀ ਚਾਰ ਸੌ ਨੜਿਨਵੇਂ, ਅਠਾਨਵੇਂ ਸੱਤ ਸੌ ਤਰੇਹਠ ਉਨਾਸੀ ਚਾਰ ਸੌ ਨੜਿਨਵੇਂ ਤੇ ਫੋਨ ਕਰੋ। ਅਸੀਂ ਪਹੁੰਚ ਕੇ ਤੁਹਾਡੇ ਕੋਲੋਂ ਖਬਰ ਲਵਾਂਗੇ। ਜੇਕਰ ਤੁਸੀਂ ਆਪਣੇ ਵਪਾਰ ਨੂੰ ਵਧਾਉਣਾ ਚਾਹੁੰਦੇ ਹੋ, ਦੇਣਾ ਚਾਹੁੰਦੇ ਹੋ ਐਡਵਰਟਾਈਜ਼ਮੈਂਟ ਇਸ ਚੈਨਲ ਦੇ ਉੱਪਰ, ਤਾਂ ਵੀ ਅਠਾਨਵੇਂ ਸੱਤ ਸੌ ਤਰੇਹਠ ਉਨਾਸੀ ਚਾਰ ਸੌ ਨੜਿਨਵੇਂ ਤੇ ਫੋਨ ਕਰੋ। ਆਓ ਦੇਖਦੇ ਹਾਂ Nawanshahr Doaba YouTube channel ਤੇ ਇਹ ਵਿਸ਼ੇਸ਼ ਰਿਪੋਰਟ। ਚੈਨਲ ਨੂੰ ਸਬਸਕ੍ਰਾਈਬ ਕਰੋ ਤਾਂ ਜੋ ਪਹੁੰਚੇ ਤੁਹਾਡੇ ਤੱਕ ਹਰ ਰਿਪੋਰਟ।
ਚੋਰੀ ਕਰਨ ਵਾਲੇ ਤੁਸੀਂ ਤਿੰਨ ਮੈਂਬਰ ਅ, ਕਾਬੂ ਕੀਤੇ ਹੈਗੇ ਆ। ਸਰ, ਕਾਰਾਂ ਕਿੱਥੋਂ ਚੋਰੀ ਕਰਦੇ ਸੀ ਔਰ ਕਿੱਥੋਂ ਕਿੱਥੋਂ ਰਹਿਣ ਵਾਲੇ, ਕੀ ਨਾਮ ਹੈ ਸਰ ਇਹਨਾਂ ਦਾ?
ਸ਼੍ਰੀ ਹਰਵਿੰਦਰ ਸਿੰਘ ਵਿਰਕ ਐਸਐਸਪੀ ਜਲੰਧਰ ਦਿਹਾਤੀ ਜੀ ਦੇ ਦਿਸ਼ਾ ਨਿਰਦੇਸ਼ ਅਤੇ ਮਾੜੇ ਅਨਸਰਾਂ ਦੇ ਵਿਰੁੱਧ ਜਿਹੜੀ ਮੁਹਿੰਮ ਚਲਾਈ ਗਈ ਆ, ਉਸ ਨੂੰ ਉਦੋਂ ਸਫਲਤਾ ਮਿਲੀ ਜਦੋਂ ਇੰਸਪੈਕਟਰ ਸੰਜੀਵ ਕਪੂਰ ਐਸਐਚਓ ਫਿਲੌਰ ਅਤੇ ਉਸ ਦੀ ਟੀਮ ਚੌਂਕੀ ਇੰਚਾਰਜ ਅਪਰਾ ਵੱਲੋਂ ਅ, ਜਿਹੜੀਆਂ ਗੱਡੀਆਂ ਚੋਰੀਆਂ ਦਾ ਗਰੋਹ ਸੀ, ਉਹਦਾ ਪਰਦਾ ਫਾਸ਼ ਕੀਤਾ ਹੈਗਾ। ਇਸ ਵਿੱਚ ਦੋ ਗੱਡੀਆਂ ਜਿਹੜੀਆਂ, ਇੱਕ ਇਨੋਵਾ ਤੇ ਆਈ ਟਵੰਟੀ ਬਰਾਮਦ ਕਰ ਲਈ ਆ। ਇਹਦੇ ਵਿੱਚ ਤਿੰਨ ਦੋਸ਼ੀ ਜਿਹੜੇ ਆ ਉਹ ਗ੍ਰਿਫਤਾਰ ਕਰ ਲਏ ਨੇ ਤੇ ਫਰਦਰ ਅੱਗੇ ਜਿਹੜੀ ਉਹ ਕਾਰਵਾਈ ਜਿਹੜੀ ਆ ਉਹ ਤਫਤੀਸ਼ ਕੀਤੀ ਜਾ ਰਹੀ ਹੈ।
ਸਰ, ਇਹ ਉਸੇ ਹੀ ਗਰੋਹ ਦੇ ਮੈਂਬਰ ਹੈਗੇ ਜਿਹੜੇ ਪਿਛਲੇ ਦਿਨੀ ਇੱਕ ਐਫ ਆਈ ਆਰ ਦਰਜ ਹੋਈ ਆ ਕਰਨ ਗੋਇਲ ਦੇ ਨਾਲ ਦੇ ਬੰਦੇ ਸਰ ਇਹ?
ਇਹ ਅਸੀਂ ਦੌਰਾਨੇ ਤਫਤੀਸ਼ ਕਲੀਅਰ ਕਰਾਂਗੇ ਵੀ ਉਹਦੇ ਨਾਲ ਦੇ ਹੈਗੇ ਆ ਕੁਝ, ਇੱਕ ਦੋ ਜਿਹੜੇ ਹੈਗੇ ਆ ਉਹ ਤੇ ਉਹਨਾਂ ਉਹਦੇ ਨਾਲ ਸ਼ਾਮਲ ਹੈਗੇ ਕਰਨ ਗੋਇਲ ਨਾਲ, ਬਾਕੀ ਦੂਸਰਿਆਂ ਬਾਰੇ ਵੈਰੀਫਿਕੇਸ਼ਨ ਚੱਲ ਰਹੀ ਹੈ।
ਠੀਕ ਹੈ।